ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਅਮਿਤ ਸ਼ਾਹ, ਅਮਿਤ ਸ਼ਾਹ, ਨਰੇਸ਼ ਯਾਦਵ, ਨਰੇਸ਼ ਯਾਦਵ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੀਜੇਪੀ ਸਰਕਾਰ, ਅਮਿਤ ਸ਼ਾਹ, ਅਮਿਤ ਸ਼ਾਹ, ਅਮਿਤ ਸ਼ਾਹ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਡਾਕਟਰ ਭੀਮ ਰਾਓ ਅੰਬੇਡਕਰ ਦੇ ਅਪਸ਼ਬਦ ਵਿੱਚ ਜਿਹੜਾ ਅਮਿਤ ਸ਼ਾਹ ਨੇ ਬੋਲੇ ਤੇ ਉਹਨੂੰ ਲੈ ਕੇ ਡੀਸੀ ਦਫ਼ਤਰ ਮੂਹਰੇ ਪੁਤਲਾ ਫੂਕਿਆ।
ਜੀ ਜੀ।
ਤੇ ਇਹਦੇ ਤੇ ਕੀ ਕਹੋ?
ਸਰ ਦੇਖੋ, ਅ, ਅੱਜ ਤੋਂ ਦੋ ਦਿਨ ਪਹਿਲਾਂ ਨਾ ਆਪਣੇ ਅਮਿਤ ਸ਼ਾਹ ਜੀ ਨੇ ਤੁਹਾਨੂੰ ਦੇਖੀ ਆ ਵਿਧਾਨ ਉਹਦੇ ਵਿੱਚ ਆਪਣੀ ਸ- ਸੰਸਦ ਦੇ ਵਿੱਚ ਬੋਲਿਆ ਗਿਆ ਸੀਗਾ ਕਿ ਅੰਬੇਦਕਰ ਅੰਬੇਦਕਰ ਲਾਈ ਆ ਤੁਸੀਂ। ਉਹੀ ਅੰਬੇਦਕਰ ਨੇ ਜਿਨ੍ਹਾਂ ਦੇ ਸੰਵਿਧਾਨ ਤੇ ਹਿੰਦੁਸਤਾਨ ਚੱਲਦਾ। ਅੰਬੇਦਕਰ ਅੰਬੇਦਕਰ ਕਹਿੰਦੇ ਨੇ, ਕਹਿੰਦਾ ਅੰਬੇਦਕਰ ਅੰਬੇਦਕਰ ਕਰੀ ਜਾ ਰਹੇ ਹੋ ਤੁਸੀਂ ਸਾਰੀ ਸ- ਕਾਂਗਰਸ ਪਾਰਟੀ, ਜਿਹੜੀ ਵੀ ਆਪੋਜੀਸ਼ਨ ਪਾਰਟੀਆਂ ਨੇ ਵੀ ਤੁਸੀਂ ਅੰਬੇਦਕਰ ਅੰਬੇਦਕਰ ਕਹਿਣਾ ਬੰਦ ਕਰ ਦਿਓ। ਉਹਦੇ ਨਾਲ ਤਾਂ ਤੁਸੀਂ ਅੱਲਾ ਦਾ ਅੱਲਾ ਅੱਲਾ ਕਹੀ ਚੱਲੋ, ਗੁ- ਵਾਹਿਗੁਰੂ ਕਹੀ ਚੱਲੋ, ਵੀ ਉਹਦੇ ਨਾਲ ਸ਼ਾਇਦ ਤੁਹਾਨੂੰ ਉਹ ਰੱਬ ਮਿਲ ਜੂ, ਵੀ ਉਹ ਮਿਲ ਸਕਦਾ, ਵੀ ਇਹ ਤੁਹਾਨੂੰ ਇਹਦੇ ਸੰਵਿਧਾਨ ਦੇ ਵਿੱਚੋਂ ਕੁਝ ਨਹੀਂ ਮਿਲਣਾ, ਕਿਉਂਕਿ ਉਹਦਾ ਮਸਲਾ ਇਹ ਸੀ ਵੀ ਤੁਹਾਨੂੰ ਸੰਵਿਧਾਨ ਚੋਂ ਕੁਝ ਨਹੀਂ ਮਿਲਣਾ, ਕਿਉਂਕਿ ਉਹ ਚਾਹੁੰਦੇ ਨੇ ਕਿ ਇਹ ਸੰਵਿਧਾਨ ਅਸੀਂ ਖਤਮ ਕਰ ਦਈਏ, ਕਿ ਉਹ ਨਹੀਂ ਚਾਹੁੰਦੇ ਕਿ ਇਹ ਸੰਵਿਧਾਨ ਚੱਲੇ, ਹਨਾ। ਹਾਲਾਂਕਿ ਸਰਕਾਰ ਉਹੀ ਸੰਵਿਧਾਨ ਤੇ ਚੱਲ ਰਹੀ ਹੈ, ਪਰ ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਨੇ। ਇਸੇ ਕਰਕੇ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਅਸੀਂ ਆਪਦਾ ਸਾਰੇ ਪਾਰਟੀ ਰਲ ਕੇ ਉਸ ਚੀਜ਼ ਨੂੰ ਅਸੀਂ ਵਿਰੋਧ ਕਰ ਰਹੇ ਹਾਂ, ਉੱਤੇ ਉਹਦੀ ਨਿੰਦਾ ਕਰਦੇ ਹਾਂ। ਇਹ ਸਰਕਾਰ ਅਸੀਂ ਖੁੱਲ੍ਹ ਕੇ ਉਹਦੀ ਨਿੰਦਾ ਕਰਦੇ ਹਾਂ।
ਡੀਸੀ ਦਫ਼ਤਰ ਮੂਹਰੇ ਅਮਿਤ ਸ਼ਾਹ ਦਾ ਪੁਤਲਾ ਤੇ ਨਰੇਸ਼ ਯਾਦਵ ਦਾ ਪੁਤਲਾ ਫੂਕਿਆ। ਇਹ ਤੁਹਾਨੂੰ ਫੂਕਣ ਦੀ ਕਿਉਂ ਜ਼ਰੂਰਤ ਮਹਿਸੂਸ ਹੋਈ? ਐਡੀ ਬੜੀ ਪਾ- ਕਾਂਗਰਸ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਅੱਜ ਤੁਸੀਂ ਸੜਕਾਂ ਤੇ ਕਿਵੇਂ ਉਤਰ ਰਹੇ ਹੋ?
ਅੱਜ ਅਸੀਂ ਸੜਕਾਂ ਤੇ ਇਸ ਕਰਕੇ ਉਤਰੇ ਹਾਂ ਕਿਉਂਕਿ ਦੋ ਦਿਨ ਪਹਿਲਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਰਾਜ ਸਭਾ ਦੇ ਅੰਦਰ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਜੋ ਅਪਸ਼ਬਦ ਬੋਲੇ, ਉਹਨਾਂ ਦੀ ਸ਼ਾਨ ਦੇ ਖਿਲਾਫ ਟਿੱਪਣੀਆਂ ਕੀਤੀਆਂ, ਕਿਉਂਕਿ ਇੱਕ ਦੇਸ਼ ਇੱਕ ਸੰਵਿਧਾਨ ਦੇ ਮੁਤਾਬਿਕ ਹੀ ਚੱਲਦਾ ਹੈ ਔਰ ਜਿਸ ਦੇਸ਼ ਦੇ ਸੰਵਿਧਾਨ, ਜਿਹਨੇ ਸੰਵਿਧਾਨ ਲਿਖਿਆ ਹੋਵੇ ਜਿਸ ਦੇਸ਼ ਦਾ, ਅੱਜ ਉਸ ਦੇ ਨਿਰਮਾਤਾ ਦੇ ਖਿਲਾਫ ਜਿਹੜੀ ਹੈ ਅਪਸ਼ਬਦ ਦੇਸ਼ ਦਾ ਗ੍ਰਹਿ ਮੰਤਰੀ ਬੋਲੇ, ਇਸ ਤੋਂ ਨਿੰਦਣਯੋਗ ਗੱਲ ਹੋ ਨਹੀਂ ਸਕਦੀ। ਇਸ ਕਰਕੇ ਹੀ ਤੁਸੀਂ ਦੇਖ ਰਹੇ ਹੋ ਕਿ ਅੱਜ ਦੇਸ਼ ਦੀਆਂ ਸਾਰੀਆਂ ਹੀ ਵਿਰੋਧੀ ਪਾਰਟੀਆਂ, ਚਾਹੇ ਸਾਡੀ ਕਾਂਗਰਸ ਪਾਰਟੀ ਹੈ, ਚਾਹੇ ਦੂਸਰੀਆਂ ਪਾਰਟੀਆਂ ਨੇ, ਇੱਕ ਮੰਚ ਤੇ ਇਕੱਠੀਆਂ ਹੋਈਆਂ ਨੇ ਬੀਜੇਪੀ ਦੇ ਖਿਲਾਫ, ਕਿਉਂਕਿ ਜਦ ਤੋਂ ਬੀਜੇਪੀ ਸਰਕਾਰ ਬਣੀ ਹੈ, ਇਸ ਲਈ ਹਮੇਸ਼ਾ ਹੀ ਜਿਹੜੇ ਸਾਡੇ ਸੰਵਿਧਾਨ ਨਾਲ ਛੇੜਛਾੜ ਕੀਤੀ ਹੈ, ਕਿਉਂਕਿ ਇਹ ਸੰਵਿਧਾਨ ਨੂੰ ਖਤਮ ਕਰਕੇ ਆਪ ਮਨੂਵਾਦੀ ਸਿਸਟਮ ਲੈ ਕੇ ਆਉਣਾ ਚਾਹੁੰਦੀਆਂ ਨੇ। ਇਸ ਕਰਕੇ ਅੱਜ ਦੇਸ਼ ਦੀ ਹਰ ਇੱਕ ਆਪੋਜੀਸ਼ਨ ਪਾਰਟੀ ਇੱਕ ਪਲਾਟ ਪਲੇਟਫਾਰਮ ਤੇ ਆ ਔਰ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਕਰਦੀ ਹੈ ਔਰ ਇਹ ਵੀ ਮੰਗ ਕਰਦੀ ਹੈ ਕਿ ਉਹ ਆਪਣੀ ਜਿਹੜੀ ਉਸਨੇ ਟਿੱਪਣੀਆਂ ਕੀਤੀਆਂ, ਉਸ ਦੇ ਲਈ ਮਾਫੀ ਮੰਗੇ। ਜਦ ਦੇਸ਼ ਦਾ ਗ੍ਰਹਿ ਮੰਤਰੀ ਸਾਡੇ ਸੰਵਿਧਾਨ ਦੇ ਨਿਰਮਾਤਾ ਦੇ ਖਿਲਾਫ ਬੋਲੂਗਾ ਤਾਂ ਦੂਸਰਿਆਂ ਨੂੰ ਬੋਲਣਾ ਤਾਂ ਆਸਾਨ ਹੈ। ਇਸ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਦੂਸਰੇ ਪਾਸੇ ਪਿਛਲੇ ਦਿਨੀ ਜੋ ਦੋ ਹਜ਼ਾਰ ਸੋਲਾਂ ਦੇ ਵਿੱਚ ਕੁਰਾਨ ਸ਼ਰੀਫ ਦੀ, ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਮਲੇਰਕੋਟਲੇ ਦੇ ਵਿੱਚ ਹੋਈ ਸੀ, ਉਸ ਦੇ ਮੁਕੱਦਮਾ ਦਰਜ ਹੋਇਆ ਸੀ। ਉਦੋਂ ਆਮ ਆਦਮੀ ਪਾਰਟੀ ਦੇ ਐਮਐਲਏ, ਦਿੱਲੀ ਦੇ ਮਹਿਰੌਲੀ ਤੋਂ ਐਮਐਲਏ ਸੀਗਾ, ਉਹਦੀ ਸਾਜ਼ਿਸ਼ ਪੁਲਿਸ ਨੇ ਇਨਕੁਆਇਰੀ ਕੀਤੀ, ਉਹ ਸਾਜ਼ਿਸ਼ 'ਚ ਇਨਵੋਲਵ ਹੋਇਆ, ਉਹਦੇ ਖਿਲਾਫ ਵੀ ਪਰਚਾ ਦਰਜ ਹੋਇਆ ਔਰ ਉਸ ਦੀ ਜਿਹੜੀ ਸੁਣਵਾਈ ਹੈ, ਜਿਹੜੀ ਮਾਨਯੋਗ ਸੈਸ਼ਨ ਕੋਰਟ ਦੇ ਅੰਦਰ ਚੱਲ ਰਹੀ ਸੀ, ਮਾਨਯੋਗ ਸੈਸ਼ਨ ਕੋਰਟ ਨੇ ਉਸ ਨੂੰ ਦੋਸ਼ੀ ਮੰਨਿਆ ਔਰ ਦੋ ਸਾਲ ਦੀ ਸਜ਼ਾ ਦਿੱਤੀ। ਉਸ ਦਾ ਪੁਤਲਾ ਵੀ ਅਸੀਂ ਲੇਟ ਜ਼ਰੂਰ ਹੋ ਗਏ, ਉਸ ਦਾ ਪੁਤਲਾ ਫੂਕਣਾ ਅਸੀਂ ਅਖਬਾਰਾਂ 'ਚ ਬਿਆਨ ਸਾਡੀ ਲੀਡਰਸ਼ਿਪ ਨੇ ਦਿੱਤੇ ਨੇ ਤੇ ਉਸ ਦਾ ਪੁਤਲਾ ਵੀ ਅੱਜ ਇੱਥੇ ਫੂਕਿਆ ਗਿਆ ਹੈ, ਤਾਂ ਕਿ ਆਮ ਆਦਮੀ ਪਾਰਟੀ ਨੇ ਜਿੱਥੇ ਦਿੱਲੀ ਦੇ ਅੰਦਰ ਛੱਬੀ ਲੋਕਾਂ ਦੀਆਂ ਮੌਜੂਦਾ ਐਮਐਲਏ ਦੀਆਂ ਟਿਕਟਾਂ ਕੱਟੀਆਂ, ਉੱਥੇ ਹੀ ਜਿਹੜਾ ਦੋਸ਼ੀ ਹੈ ਬੰਦਾ, ਆਮ ਆਦਮੀ ਪਾਰਟੀ ਦਾ ਐਮਐਲਏ ਨਰੇਸ਼ ਯਾਦਵ, ਦੋਸ਼ੀ ਹੋਣ ਦੇ ਬਾਵਜੂਦ, ਦੋ ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਉਹਨੂੰ ਦੁਬਾਰਾ ਟਿਕਟ ਦੇ ਕੇ ਨਵਾਜ਼ਿਆ। ਇਸ ਦਾ ਮਤਲਬ ਹੈ ਉਹਨੂੰ ਇਨਾਮ ਵਜੋਂ ਟਿਕਟ ਦਿੱਤੀ ਗਈ ਹੈ। ਔਰ ਜਿਹੜੇ ਬੰਦਿਆਂ ਦੀ ਟਿਕਟ ਕੱਟੀ ਹੈ, ਉਹ ਕਿਉਂ ਕੱਟੀ? ਉਹਨਾਂ ਨੇ ਤਾਂ ਕੋਈ ਗੁਨਾਹ ਕੀਤਾ ਨਹੀਂ। ਇਸ ਕਰਕੇ ਇਹਨੂੰ ਇਨਾਮ ਵਜੋਂ, ਇਸ ਤੋਂ ਸਾਬਤ ਹੁੰਦਾ ਹੈ ਕਿ ਕੇਜਰੀਵਾਲ ਵੀ ਦੇਸ਼ ਦੇ ਲੋਕਾਂ ਦੇ ਅੰਦਰ ਨਫ਼ਰਤ ਫੈਲਾ ਕੇ ਇਲੈਕਸ਼ਨ ਜਿੱਤਣਾ ਚਾਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਪਿਛਲੇ ਦਿਨ ਪੰਜਾਬ 'ਚ ਹੋਇਆ। ਅਸੀਂ ਮੰਨਦੇ ਹਾਂ ਕਿ ਦੇਸ਼ ਦਾ ਜਿਹੜਾ ਐਮਐਲਏ ਆ ਨਰੇਸ਼ ਯਾਦਵ, ਜਦੋਂ ਇੱਕ ਮਾਮਲੇ ਦੋਸ਼ੀ ਹੋਇਆ ਤਾਂ ਦੂਸਰੇ ਮਾਮਲੇ ਵੀ ਸਾਡੀ ਸ਼ੰਕਾ ਹੈ, ਸਾਡਾ ਸ਼ੱਕ ਹੈ ਕਿ ਉਹ ਵੀ ਉਹਨਾਂ ਦੀ ਮਿਨੀ ਗਿਣੀ ਮਿੱਥੀ ਸਾਜ਼ਿਸ਼ ਦਾ ਨਤੀਜਾ ਹੋ ਸਕਦੀਆਂ ਨੇ।
ਮਹਿਬੂਬ ਸਾਹਿਬ, ਜਿਹੜਾ ਤੁਸੀਂ ਅੱਜ ਐਜੀਟੇਸ਼ਨ ਕਰ ਰਹੇ ਹੋ, ਤੁਹਾਡੀ ਲੀਡਰਸ਼ਿਪ ਜਿਹੜਾ ਕਿ ਵੋਟਾਂ ਲੈ ਕੇ ਲੋਕਾਂ ਨਾਲ ਮੰਤਰੀ ਦੇ ਸ਼ਿਪ ਦੇ ਲੱਤੇ ਨੇ, ਸੁਪਨੇ ਲੈਤੇ ਸਾਰੇ, ਉਹ ਅੱਜ ਉਹ ਆਵਾਮ ਦੇ ਵਿੱਚੋਂ ਕਿਉਂ ਗਾਇਬ ਹੋ ਰਹੇ, ਜਦ ਕਿ ਅੰਬੇਡਕਰ ਦੇ ਖਿਲਾਫ ਜਿਹੜੇ ਤੁਸੀਂ ਉਹਨਾਂ ਦੀ
ਮੈਂ ਮੈਂ ਤੁਹਾਨੂੰ ਦੱਸ ਦਿਆਂ, ਪੰਜਾਬ ਦੀ ਲੀਡਰਸ਼ਿਪ ਅੱਜ ਦ- ਅ, ਚੰਡੀਗੜ੍ਹ ਹੈੱਡਕੁਆਟਰ ਤੇ ਜਮ੍ਹਾਂ ਹੋਈ ਹੈ ਸਾਰੀ। ਕੱਲ੍ਹ ਵੀ ਉੱਥੇ ਸੀ ਔਰ ਸਾਰੀ ਸੀਨੀਅਰ ਲੀਡਰ ਜਿਹੜੇ ਐਮਐਲਏ ਲੈਵਲ ਦੇ ਕੈਂਡੀਡੇਟ ਨੇ, ਉਹ ਉੱਥੇ ਇਕੱਠੇ ਹੋਏ ਨੇ। ਇਸ ਕਰਕੇ ਜਿਹੜੇ ਲ- ਬਲਾਕ ਜ਼ਿਲ੍ਹਾ ਸਤਰ ਤੇ ਨੇ, ਉਹ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈਗੇ ਜਸਪਾਲ ਦਾਸ ਜੀ, ਬਲਾਕ ਪ੍ਰਧਾਨ ਅਕਰਮ ਲਿਬੜਾ ਜੀ, ਲੇਡੀ ਵਿੰਗ ਦੇ ਪ੍ਰਧਾਨ ਨੇ ਸਾਰੇ। ਤੁਹਾਡੇ ਸਾਹਮਣੇ ਲੋਕਲ ਲੀਡਰਸ਼ਿਪ ਇੱਥੇ ਖੜੀ ਹੈ। ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈ, ਉਹ ਪੰਜਾਬ ਚੰਡੀਗੜ੍ਹ ਦੇ ਵਿੱਚ ਇਸ ਦਾ ਗ੍ਰਹਿ ਮੰਤਰੀ ਦਾ ਪੁਤਲਾ ਫੂਕਿਆ ਹੈ।